ਲੱਗੇ ਵੀ ਜਿਹੜਾ ਦੁੱਧ ਹੈ ਨਾ, ਦੁੱਧ ਜੂਠਾ ਆ। ਭੋਲੇ ਲੋਕ ਸੋਚਦੇ ਨੇ ਵੀ ਅਸੀਂ ਦੁੱਧ ਨੂੰ ਉਸ ਅਕਾਲ ਪੁਰਖ ਅੱਗੇ ਭੇਂਟ ਕਰਾਂਗੇ, ਭੇਂਟ ਕਰਨ ਤੋਂ ਬਾਅਦ ਉਹ ਰੱਬ ਜੀ ਸਾਡੇ ਲਈ ਖੁਸ਼ ਹੋ ਜਾਣਗੇ, ਅਸੀਂ ਰੱਬ ਜੀ ਦੀ ਖੁਸ਼ੀ ਪ੍ਰਾਪਤ ਕਰ ਲਵਾਂਗੇ। ਅਸੀਂ ਰੱਬ ਜੀ ਦੀ ਕੀ ਕਰਾਂਗੇ ਜੀ? ਖੁਸ਼ੀ ਪ੍ਰਾਪਤ ਕਰ ਲਾਂਗੇ। ਕਾਹਦੇ ਨਾਲ ਜੀ? ਦੁੱਧ ਨੂੰ ਭੇਂਟ ਕੀਤਿਆਂ, ਦੁੱਧ ਨੂੰ ਉਸ ਅੱਗੇ ਅਰਪਣ ਕੀਤਿਆਂ, ਚੜ੍ਹਾਇਆਂ, ਜਿਹੜਾ ਵਾਹਿਗੁਰੂ ਕੀ ਹੋਏਗਾ ਜੀ? ਸਾਡੇ ਤੇ ਖੁਸ਼ ਹੋ ਜਾਏਗਾ। ਤੇ ਸਤਿਗੁਰੂ ਨੇ ਇਸੇ ਚੀਜ਼ ਨੂੰ ਗੁਰਬਾਣੀ 'ਚ ਵਰਤਿਆ। ਕਹਿਣ ਲੱਗੇ ਅਸਲ 'ਚ ਨਾ ਲੋਕ ਭੋਲੇ ਨੇ। ਜੀਵ ਕੀ ਹੈ ਜੀ? ਭੋਲਾ ਜੇ। ਉਹ ਕੀ ਕਰ ਰਿਹਾ ਹੈ? ਉਹ ਜੂਠੇ ਦੁੱਧ ਨੂੰ ਰੱਬ ਵਾਸਤੇ ਵਰਤ ਰਿਹਾ ਹੈ। ਜਿਹੜਾ ਦੁੱਧ ਕੀ ਹੈ ਜੀ? ਜੂਠਾ ਆ। ਭਗਤ ਰਵਿਦਾਸ ਜੀ ਨੇ ਬਾਣੀ 'ਚ ਕਿਹਾ ਬਈ ਦੂਧੁ ਤ ਬਛਰੈ ਥਨਹੁ ਬਿਟਾਰਿਉ। ਬੇਨਤੀ ਹੈ ਨੌਜਵਾਨ ਵੀਰਾਂ ਨੂੰ ਵੀ ਜਿਨ੍ਹਾਂ ਕੋਲ ਮੋਬਾਈਲ ਹੈ ਨਾ, ਇੱਕ ਵਾਰੀ ਕੱਢ ਕੇ ਵੀ ਵੇਖੋ ਨਾਲ ਸ਼ਬਦ ਇਹ। ਮੇਰੇ ਵੀਰੋ ਤੇ ਭੈਣੋ, ਤੁਹਾਡਾ ਗੁਰਬਾਣੀ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਵਿੱਚੋਂ ਰੁਕ ਕੇ ਇੱਕ ਬੇਨਤੀ ਕਰਦਾ ਜਾਵਾਂ, ਸਿੱਖੀ ਦਾ ਸਿਧਾਂਤ ਕੋਈ ਬੋਰਿੰਗ ਸਬਜੈਕਟ ਨਹੀਂ ਹੈ। ਮਾਫ ਕਰਿਓ, ਇਹ ਨਾ ਸਾਨੂੰ ਐਵੇਂ ਆ ਕੇ ਢਿੱਲੇ ਢਿੱਲੇ ਜਿਹੇ ਆ ਕੇ ਗੱਲਾਂ ਕਰਦੇ ਨੇ ਸਟੇਜ ਤੇ ਬਹਿ ਕੇ ਮਹਾਂਪੁਰਸ਼, ਉਹ ਸਾਨੂੰ ਵੀ ਸੁਸਤੀ ਪਾ ਛੱਡਦੇ ਆ। ਫਿਰ ਸਾਡੇ ਲਈ ਫਿਰ ਉਹ ਧਰਮ ਵੀ ਉਦਾਂ ਦਾ ਬਣ ਜਾਂਦਾ। ਹਾਲਾਂਕਿ ਇਦਾਂ ਦਾ ਸਬਜੈਕਟ ਨਹੀਂ ਹੈ, ਇਹਦੇ ਵਰਗਾ ਤੇ ਇੰਟਰਸਟਿਡ ਸਬਜੈਕਟ ਨਹੀਂ ਕੋਈ ਗੁਰਬਾਣੀ ਦੇ ਵਾ ਇੱਡਾ, ਬਲਕਿ ਬਿਲਕੁਲ ਅਪ ਟੂ ਡੇਟ ਚੱਲਦਾ ਜੇ। ਗੁਰਬਾਣੀ ਤੁਹਾਨੂੰ ਅਪਡੇਟ ਕਰਦੀ ਹੈ ਸਮੇਂ ਦੇ ਮੁਤਾਬਕ। ਜਦੋਂ ਆਪਾਂ ਬੋਲ ਪੜ੍ਹਦੇ ਨਾ ਗੁਰੂ ਕਾ ਵੀ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ, ਤੇ ਨਿਤ ਨਵਾਂ ਦਾ ਮਤਲਬ ਅਪਡੇਟ ਕਰਦਾ ਤੁਹਾਨੂੰ। ਹਰ ਰੋਜ਼ ਕੀ ਹੈ ਜੀ? ਨਿਤ ਨਵੀਂ ਗੱਲ ਦੱਸਦਾ ਹੈ, ਪੁਰਾਣੀ ਗੱਲ ਨਹੀਂ ਕਰਦਾ ਗੁਰੂ। ਖੈਰ ਰਹੀਏ ਵਿਚਾਰ। ਕਹਿਣ ਲੱਗੇ ਵੀ ਭਾਈ ਜਿਹੜਾ ਦੁੱਧ ਹੈ ਉਹ ਜੂਠਾ ਆ। ਕਿਉਂ? ਕਿਉਂਕਿ ਪਹਿਲਾਂ ਦੁੱਧ ਜਿਹੜਾ ਆ ਉਹ ਵੱਛੇ ਨੇ ਜੂਠਾ ਕਰ ਦਿੱਤਾ। ਔਰ ਅੱਜ ਵੀ ਤੁਸੀਂ ਜੇ ਕਿਤੇ ਗੌਰ ਕਰੋ, ਇਹ ਗੱਲ ਕੋਈ ਐਵੇਂ ਦੰਤ Katha ਨਹੀਂ ਹੈ, ਬਣੀ ਹੋਈ ਕਹਾਣੀ ਨਹੀਂ ਹੈ, ਇਹ ਰਿਐਲਿਟੀ ਵਾਲੀ ਗੱਲ ਹੈ ਵੀ ਜਿਹੜਾ ਦੁੱਧ ਆ ਜਦੋਂ ਉਹਨੂੰ ਚੋਇਆ ਜਾਂਦਾ ਹੈ ਨਾ, ਤਾਂ ਪਹਿਲਾਂ ਵੱਛੇ ਨੂੰ ਅੱਗੇ ਕੀਤਾ ਜਾਂਦਾ ਹੈ। ਪਿੰਡਾਂ 'ਚ ਕਿਤੇ ਜਾ ਕੇ ਵੇਖਿਆ ਜੇ, ਹੁਣ ਤਾਂ ਤੁਸੀਂ YouTube ਤੇ ਵੇਖ ਲਿਆ ਜੇ, ਉਹਦੇ 'ਚ ਤੁਹਾਨੂੰ ਸਪਸ਼ਟ ਦਿਸੇਗਾ ਵੀ ਜਦੋਂ ਦੁੱਧ ਚੋਇਆ ਜਾਂਦਾ ਹੈ ਤਾਂ ਪਹਿਲਾਂ ਵੱਛੇ ਨੂੰ ਅੱਗੇ ਕੀਤਾ ਜਾਂਦਾ ਹੈ। ਦੂਧੁ ਤ ਬਛਰੈ ਥਨਹੁ ਬਿਟਾਰਿਉ, ਜਿਹੜਾ ਦੁੱਧ ਆ ਉਹ ਥਣਾਂ ਤੋਂ ਹੀ ਵੱਛੇ ਨੇ ਜੂਠਾ ਕਰ ਦਿੱਤਾ। ਇਸ ਕਰਕੇ ਜਿਹੜਾ ਇਹ ਦੁੱਧ ਆ, ਇਹ ਦੁੱਧ ਕਾਬਲੀਅਤ ਨਹੀਂ ਰੱਖਦਾ। ਇਹ ਜਿਹੜਾ ਦੁੱਧ ਹੈ ਨਾ, ਇਹਦੇ 'ਚ ਇੰਨੀ ਕਾਬਲੀਅਤ ਨਹੀਂ ਹੈ ਬਈ ਇਹ ਅਕਾਲ ਪੁਰਖ ਅੱਗੇ ਭੇਂਟ ਕੀਤਾ ਜਾ ਸਕੇ। ਕਿਉਂ? ਕਿਉਂਕਿ ਜੂਠਾ ਆ। ਕਿਉਂਕਿ ਕੀ ਹੈ ਜੀ ਇਹ? ਮਾਫ ਕਰੋ ਵੀ ਜੂਠੀ ਟੌਫੀ ਤਾਂ ਬੱਚੇ ਵੀ ਨਹੀਂ ਖਾਣ ਨੂੰ ਤਿਆਰ ਹੁੰਦੇ, ਉਹ ਤਾਂ ਫਿਰ ਰੱਬ ਆ, ਉਹਦੇ ਅੱਗੇ ਦੁੱਧ ਧਰ ਕੇ ਕੀ ਕਰਾਂਗੇ? ਦੂਧੁ ਤ ਬਛਰੈ ਥਨਹੁ ਬਿਟਾਰਿਉ। ਦੇਖੋ ਇੱਥੇ ਨਾ ਇੱਕ ਬੜਾ ਮੈਥਡ ਬੜਾ ਸਮਝਣ ਵਾਲਾ ਜੇ। ਹੁਣ ਦੁੱਧ ਕਾਹਦੇ ਵਾਸਤੇ ਆ ਭਲਾ? ਬੰਦੇ ਦੇ ਪੀਣ ਵਾਸਤੇ ਆ ਨਾ ਜੀ।
ਦੁੱਧ ਜਿਹੜਾ ਉਹ ਕਾਹਦੇ ਵਾਸਤੇ ਜੀ? ਕਿੱਡਾ ਕਿੱਡਾ ਬਿੱਲ ਆਪਾਂ ਦਿੰਦੇ ਹਾਂ ਆਪਣੇ ਦੋਧੀਆਂ ਨੂੰ। ਪਰ ਕਮਾਲ ਦੀ ਗੱਲ ਇਹ ਹੈ ਵੀ ਇਸੇ ਦੁੱਧ ਨੂੰ ਜਿੱਥੇ ਭਗਤ ਰਵਿਦਾਸ ਜੀ ਨੇ ਮਨ੍ਹਾ ਕੀਤਾ ਵੀ ਕਿਸੇ ਮੂਰਤੀ ਅੱਗੇ ਨਾ ਚਾੜ੍ਹਿਆ ਜਾਵੇ, ਅੱਜ ਫਰਕ ਥੋੜ੍ਹਾ ਹੀ ਪਿਆ। ਅੱਜ ਆਪਾਂ ਉਸੇ ਦੁੱਧ ਨੂੰ ਕੀ ਕਰਦੇ ਹਾਂ ਜੀ? ਜਿੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਹੈ, ਉੱਥੇ ਸਫਾਈ ਕਰਨ ਲਈ ਆਪਾਂ ਵਰਤਦੇ ਹਾਂ। ਕਾਹਦੇ ਵਾਸਤੇ ਜੀ? ਸਫਾਈ ਕਰਨ ਲਈ, ਜਿਹਨੂੰ ਆਪਾਂ ਸੇਵਾ ਕਹਿ ਦਿੰਦੇ ਹਾਂ। ਦੇਖੋ, ਮੈਂ ਇਹ ਬੇਨਤੀ ਨਹੀਂ ਕਰ ਰਿਹਾ ਵੀ ਤੁਹਾਨੂੰ ਉੱਥੇ ਸੇਵਾ ਨਹੀਂ ਕਰਨੀ ਚਾਹੀਦੀ। ਮੈਂ ਤੇ ਕਹਾਂਗਾ ਕਰਨੀ ਚਾਹੀਦੀ ਹੈ, ਫਿਰ ਬੇਨਤੀ ਕਰਦੇ ਹਾਂ, ਕਰਨੀ ਚਾਹੀਦੀ ਹੈ, ਪਰ ਸੋਚ ਸਮਝ ਕੇ ਕਰੀਏ ਆਪਾਂ। ਕੀ ਕਰੀਏ ਜੀ? ਸੋਚ ਸਮਝ ਕੇ, ਵਿਚਾਰ ਕੇ। ਕਿੰਨੇ ਲੋਕ ਨੇ, ਕਿੰਨੇ ਲੋਕ ਜਿਨ੍ਹਾਂ ਨੂੰ ਦੁੱਧ ਤਾਂ ਛੱਡੋ, ਚਾਹ ਪੀਤੀ ਨੂੰ ਹਫ਼ਤਾ ਹਫ਼ਤਾ ਗੁਜ਼ਰ ਜਾਂਦਾ ਹੈ, ਹਫ਼ਤਾ ਹਫ਼ਤਾ। ਇਹ ਉਹਨਾਂ ਦੇ ਵਾਸਤੇ ਸੀਗਾ ਵੀ ਉਹਨਾਂ ਨੂੰ ਆਪਾਂ ਕੀ ਕਰੀਏ, ਲਿਜਾ ਕੇ ਦੁੱਧ ਦਈਏ। ਉਹਨਾਂ ਨੂੰ ਜਾ ਕੇ ਦੇਣ ਦੀ ਲੋੜ ਸੀਗੀ ਨਾ, ਪਰ ਅਸੀਂ ਕੀ ਕੀਤਾ? ਨਹੀਂ ਜੀ, ਸ਼ਰਧਾ ਹੋਣੀ ਚਾਹੀਦੀ ਹੈ, ਕਰ ਲੈਣਾ ਚਾਹੀਦਾ ਹੈ। ਪਰ ਨਹੀਂ ਭਲਿਓ, ਆਹ ਦੇਖੋ ਗੁਰੂ ਕੀ ਕਹਿ ਰਿਹਾ ਹੈ। ਜਦੋਂ ਬਾਬਾ ਰਵਿਦਾਸ ਜੀ ਉਹਨਾਂ ਲੋਕਾਂ ਨੂੰ ਇਹ ਗੱਲ ਕਹਿ ਸਕਦੇ ਆ, ਤਾਂ ਫਿਰ ਅਸੀਂ ਕੋਈ VIP ਥੋੜ੍ਹੀ ਆ ਉਹਨਾਂ ਲਈ ਵੀ ਚਲੋ ਕੋਈ ਨਹੀਂ, ਤੁਸੀਂ ਕਰ ਲਿਆ ਕਰੋ। ਐਦਾਂ ਦੀ ਕੋਈ ਗੱਲ ਨਹੀਂ। ਸਾਡੇ ਵਾਸਤੇ ਵੀ ਇਹੋ ਆਰਡਰ ਆ, ਸਾਡੇ ਵਾਸਤੇ ਵੀ ਗੁਰਬਾਣੀ ਉਵੇਂ ਕਹਿ ਰਹੀ ਹੈ ਵੀ ਤੁਸੀਂ ਜਿਹੜੀ ਦੁੱਧ ਦੀ ਸਹੀ ਵਰਤੋਂ ਕਰਨੀ ਹੈ। ਦੁੱਧ ਪਹਿਲਾਂ ਹੀ ਜੂਠਾ ਹੋ ਚੁੱਕਾ ਹੈ, ਇਹ ਅਕਾਲ ਪੁਰਖ ਦੀ ਪੂਜਾ ਵਾਸਤੇ ਵੈਲਿਡ ਨਹੀਂ ਹੈ। ਇਹਦੇ ਵਾਸਤੇ ਫਿਰ ਇੱਕ ਹੋਰ ਤਰੀਕਾ ਕੱਢਿਆ ਗਿਆ। ਉਹ ਕਿਹੜਾ? ਉਹ ਸੀਗਾ ਫੁੱਲਾਂ ਨਾਲ ਸੇਵਾ ਕਰ ਲਓ। ਉਹ ਕੀ ਸੀਗਾ ਜੀ? ਫੁੱਲਾਂ ਨਾਲ, ਉਹਨੂੰ ਦਾ ਪੁਸ਼ਪ ਪੂਜਾ ਕਿਹਾ ਜਾਂਦਾ ਹੈ। ਪਰ ਕਮਾਲ ਦੀ ਗੱਲ ਇਹ ਸੀਗੀ, ਫੁੱਲ ਵੀ ਜੂਠੇ ਨੇ। ਫੁੱਲ ਕੀ ਨੇ ਜੀ? ਜੂਠੇ ਨੇ। ਕਿਉਂ? ਜਿਹੜਾ ਭੌਰਾ ਆ, ਉਹ ਪਹਿਲਾਂ ਉਹਦਾ ਰਸ ਚੂਸ ਚੁੱਕਾ ਆ। ਜਿਹੜਾ ਭੌਰਾ ਆ, ਉਹਨੇ ਕੀ ਕੀਤਾ ਜੀ? ਰਸ ਚੂਸ ਲਿਆ, ਕਿਉਂਕਿ ਭੌਰੇ ਨੇ ਉਸ ਨੂੰ ਜੂਠਾ ਕਰ ਦਿੱਤਾ ਹੈ। ਇੱਕ ਵੀ ਜਿਹੜੀ ਬਾਤ ਆਪਾਂ ਗੁਰਬਾਣੀ ਤੋਂ ਬਾਹਰ ਨਹੀਂ ਕਰਨ ਦੀ ਯਤਨ ਕਰੇਗਾ ਦਾਸ। ਔਰ ਦੂਸਰੀ ਗੱਲ, ਗੁਰਬਾਣੀ ਕੋਈ ਕਹਾਣੀ ਨਹੀਂ ਹੈ, ਇਹਦੇ ਚ ਟਰੁੱਥਫੁੱਲ ਗੱਲ ਲਿਖੀ ਹੋਈ ਹੈ। ਤੁਹਾਨੂੰ ਯਕੀਨ ਨਹੀਂ ਹੈਗਾ, ਇੱਕ ਮੱਖੀ ਦਾ ਜਾ ਕੇ ਪੂਰਾ ਲਾਈਫ ਨੂੰ ਦੇਖ ਲਓ ਨੈਟ ਦੇ ਉੱਤੇ, ਵੀ ਕਿਵੇਂ ਕਿਵੇਂ ਇਹ ਰਸ ਚੂਸਦੀਆਂ ਨੇ, ਕਿਵੇਂ ਲੈ ਕੇ ਆਉਂਦੀਆਂ ਨੇ, ਕਿਵੇਂ ਕਿਵੇਂ ਇਹਨਾਂ ਦਾ ਸਾਰਾ ਕੰਮ ਹੈ। ਤੁਹਾਨੂੰ ਅੱਜ ਵੀ ਉੱਥੇ ਗੱਲ ਮਿਲ ਜਾਏਗੀ ਉਸ ਹਿਸਟਰੀ ਦੇ ਵਿੱਚ ਵੀ ਜਿਹੜੀਆਂ ਮੱਖੀਆਂ ਨੇ ਉਹ ਫੁੱਲਾਂ ਨੂੰ ਜਾ ਕੇ ਜੂਠਾ ਕਰ ਦਿੰਦੀਆਂ ਨੇ, ਤੇ ਉਹ ਜੂਠੇ ਫੁੱਲ ਕਿੱਥੇ ਲੈ ਕੇ ਰੱਖੇ ਆਪਾਂ? ਗੁਰੂ ਦੇ ਕੋਲ, ਗੁਰੂ ਦੇ ਕੋਲ। ਇੱਕ ਵਿੱਚੋਂ ਹੋਰ ਬੇਨਤੀ ਮੈਂ ਕਰਨੀ ਆ ਆਪ ਜੀ ਨੂੰ, ਮਤਾਂ ਕਿਤੇ ਸੋਚਿਓ ਵੀ ਭਾਈ ਜੀ ਨਾ ਹਰ ਮਸਲੇ ਦੇ ਉੱਤੇ ਕਿੰਤੂ ਪਰੰਤੂ ਕਰ ਰਹੇ ਆ। ਮੈਂ ਇਹ ਗੱਲ ਨਹੀਂ ਕਰ ਰਿਹਾ। ਪੈਸੇ ਭਾਈ ਤੁਹਾਡੇ ਆ, ਪੈਸੇ ਕਿਹਦੇ? ਤੁਹਾਡੇ ਵੀਰਾਂ ਭੈਣਾਂ ਦੇ ਆ। ਟਾਈਮ ਤੁਹਾਡਾ ਆ, ਸਾਰਾ ਕੁਝ ਤੁਹਾਡਾ ਆ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਚਾਰਕ ਬਣਨ ਦੀ ਕੋਸ਼ਿਸ਼ ਕਰਦੇ ਆਂ, ਮੈਂ ਬੇਨਤੀ ਕਰਨ ਲੱਗਾ ਆਪ ਜੀ ਨੂੰ, ਕਈ ਗੁਰਦੁਆਰਿਆਂ ਦੇ ਵਿੱਚ ਨਾ ਉਹਨਾਂ ਫੁੱਲਾਂ ਨੂੰ ਵੰਡਿਆ ਜਾਂਦਾ ਹੈ ਬਾਅਦ ਵਿੱਚ। ਵੀ ਇਸ਼ਾਰਾ ਤੁਸੀਂ ਸਮਝਦੇ ਹੋਣੇ ਮੈਂ ਕਿੱਥੋਂ ਦੀ ਗੱਲ ਕਰ ਰਿਹਾ। ਉਹ ਵੰਡਿਆ ਜਾਂਦਾ ਵੀ ਲਓ ਤੁਸੀਂ ਵੀ ਲੈ ਲਓ, ਇੱਕ ਹੱਥ ਥਾਣੀ ਫੁੱਲ ਦਿਓ, ਦੂਜੇ ਹੱਥ ਰਾਹੀਂ ਥੋੜ੍ਹੇ ਜਿਹੇ ਭੇਟਾ ਵੀ ਦੇ ਦਿਓ ਨਾਲ। ਇੱਧਰੋਂ ਫੁੱਲ ਲੈ ਲਓ, ਇੱਧਰੋਂ ਕੀ ਕਰੋ ਜੀ, ਭੇਟਾ ਵੀ ਦੇ ਦਿਓ। ਇਹ ਗੱਲ ਸਿੱਖੀ ਦੀ ਨਹੀਂ ਹੈ।
ਇਹਦਾ ਗੁਰੂ ਸਿਧਾਂਤ ਨਾਲ ਊੜੇ ਐੜੇ ਦਾ 2 ਰੁਪਏ ਦਾ ਵੀ ਸੰਬੰਧ ਨਹੀਂ ਹੈ। ਇਹ ਕੀ ਹੈ ਸਾਡੇ ਵਿੱਚ? ਘੁਸਪੈਠ। ਆਪਣੇ ਲਈ ਵਧੀਆ ਵਧੀਆ ਰੂਮ ਫਰੈਸ਼ਨਰ ਸਿੱਖ ਯੂਜ਼ ਕਰੇ ਆਪਣੇ ਵਾਸਤੇ। ਫੁੱਲ ਕਾਹਦੇ ਵਾਸਤੇ ਨੇ? ਅਸਲ ਸੁਗੰਧੀ ਪੈਦਾ ਕਰਦੇ ਆ, ਪਰ ਕਮਾਲ ਦੀ ਗੱਲ ਆ, ਮੁਰਦਾ ਫੁੱਲ ਕਦੀ ਸੁਗੰਧੀ ਪੈਦਾ ਨਹੀਂ ਕਰਦੇ, ਜਿਹੜੇ ਮਰ ਚੁੱਕੇ ਹੁੰਦੇ ਨੇ। ਜਿਹੜੇ ਮੁਰਦਾ ਫੁੱਲ ਹੈ, ਜਿਹੜੇ ਮਰ ਚੁੱਕੇ ਆ, ਉਹਨਾਂ ਚੋਂ ਕਦੀ ਸੁਗੰਧੀ ਨਹੀਂ ਆਏਗੀ। ਪਰ ਜਿਹੜਾ ਰੂਮ ਫਰੈਸ਼ਨਰ ਹੈ, ਉਹ ਆਪਣੇ ਕਮਰੇ 'ਚ ਆਪਾਂ ਯੂਜ਼ ਕਰਦੇ ਨਾ, ਵੀ ਜਿਹੜਾ ਆਬੋ ਹਵਾ, ਵੈਂਟੀਲੇਸ਼ਨ ਵਧੀਆ ਢੰਗ ਨਾਲ ਹੋਵੇ, ਕਾਰਨ ਵੀ ਵਧੀਆ ਐਨਵਾਇਰਮੈਂਟ ਬਣਿਆ ਰਹੇ। ਅਸਲ 'ਚ ਇਸੇ ਕਰਕੇ ਸੀਗਾ ਸਾਰਾ ਕੁਝ। ਅੱਜ ਜੇਕਰ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਆਲੇ ਦੁਆਲੇ ਵਧੀਆ ਢੰਗ ਦੀ ਆਬੋ ਹਵਾ ਚਾਹੁੰਦੇ ਹਾਂ, ਤਾਂ ਉਹਦੇ ਵਾਸਤੇ ਹੋਰ ਸੰਸਾਧਨ ਆ ਚੁੱਕੇ ਨੇ। ਆਪਾਂ ਇਹਨਾਂ ਨੂੰ ਨਾ ਯੂਜ਼ ਕਰੀਏ, ਉੱਥੇ ਸਾਡੀ ਮਨੀ ਆਲਰੇਡੀ ਕੀ ਹੁੰਦੀ ਹੈ ਜੀ? ਵੇਸਟ ਹੋ ਜਾਂਦੀ ਹੈ, ਹੋਰ ਉਹਦੇ ਪੱਲੇ ਕੁਝ ਨਹੀਂ ਰਹਿੰਦਾ। ਈਵਨ ਮਾਫ ਕਰਿਆ ਜੇ, ਕਈ ਵਾਰੀ ਤੇ ਫੁੱਲਾਂ ਦੀ ਬਰਖਾ ਤੱਕ ਹੁੰਦੀ ਹੈ। ਅਸੀਂ ਉਹਨੂੰ ਕੀ ਕਹਿੰਦੇ ਜੀ ਵੀ ਸਾਡੇ ਵੱਲੋਂ ਇਹ ਪੂਜਾ ਹੋਈ ਹੈ ਜਾਂ ਸੋ ਕਾਲਡ ਸੇਵਾ ਹੋਈ ਹੈ ਜਾਂ ਅਸੀਂ ਆਰਤੀ 'ਚੋਂ ਕੰਮ ਕਰ ਲੈਂਦੇ ਹਾਂ। ਇਹਨਾਂ ਗੱਲਾਂ ਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਿਧਾਂਤ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਹ ਸਿਰਫ ਸਾਡੀ ਮਰਜ਼ੀ ਹੋ ਜਾਂਦੀ ਗੁਰੂ ਪਿਆਰਿਓ। ਇਹ ਸਾਡੀ ਕੀ ਹੈ ਜੀ? ਆ ਗੁਰੂ ਕਾ ਬੋਲ ਮੈਂ ਨਾਲ ਫਿਰ ਬੋਲਣਾ ਚਾਹਾਂਗਾ, ਤੁਸੀਂ ਵੀ ਬੋਲੋ, ਬੋਲੋ ਸਾਰੇ ਜਣੇ ਇੱਕ ਵਾਰੀ, ਫੂਲ। ਬੜੇ ਠੰਡੇ ਜਿਹੇ ਹੋ ਕੇ ਬੋਲਦੇ ਜੀ, ਅੱਜ ਤਾਂ ਦੋ ਹੀ ਤਾਂ ਪੰਕਤੀਆਂ ਹੋਈਆਂ ਪੂਰੀਆਂ ਆਪਣੀਆਂ। ਫਿਰ ਬੋਲੋ ਇੱਕ ਵਾਰੀ, ਫੂਲ। ਮੈਂ ਬੇਨਤੀ ਕੀਤੀ ਸੀ ਕਿ ਵੀ ਇਦਾਂ ਦੇ ਸਬਜੈਕਟ ਨਹੀਂ ਲਏ ਜਾਂਦੇ। ਉਹ ਬਸ ਮਿੱਠੇ ਮਿੱਠੇ ਜਿਹੇ ਬਈ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਬਸ ਇਦਾਂ ਦਾ ਬੜਾ ਵਧੀਆ ਸ਼ਬਦ ਪੜ੍ਹ ਰਹੇ ਨੇ ਭਾਈ ਜੀ। ਹੁਣ ਆਹ ਜਿਹੜਾ ਸ਼ਬਦ ਅਸੀਂ ਕਦੀ ਹੁਣ ਨਾ ਪੜ੍ਹਦੇ ਹਾਂ, ਨਾ ਸੁਣਦੇ ਹਾਂ। ਬੋਲੋ ਜੀ ਇੱਕ ਵਾਰੀ ਉੱਚੀ, ਮੈਂ ਵੀ ਉੱਚੀ ਬੁਲਾ ਕੇ ਜਾਊਂਗਾ ਜੀ। ਬੋਲੋ ਫੂਲ। ਫੂਲ ਮਤਲਬ ਫੁੱਲਾਂ ਨੂੰ। ਫਿਰ ਬੋਲੋ ਫੂਲ ਭੰਵਰ, ਫੁੱਲਾਂ ਨੂੰ ਭੌਰੇ ਨੇ। ਇਹਦਾ ਇੰਨੇ ਕੁ ਟੈਂਸ ਦਾ ਅਰਥ ਇਹ ਬਣਦਾ ਹੈ। ਫਿਰ ਬੋਲੋ ਫੂਲ ਭੰਵਰ, ਫੁੱਲਾਂ ਨੂੰ ਭੌਰੇ ਨੇ ਕੀ ਕਰ ਦਿੱਤਾ ਜੀ? ਜੂਠਾ ਕਰ ਦਿੱਤਾ। ਬਾਈ ਤਾਂ ਨਾਲ ਨਾਲ ਬੋਲੀ ਜਾਓ, ਗੱਲ ਆਪੇ ਸਮਝ ਆਈ ਜਾਣੀ ਸਾਨੂੰ। ਫੁੱਲਾਂ ਨੂੰ ਭੌਰੇ ਨੇ ਕੀ ਕਰ ਦਿੱਤਾ? ਜੂਠਾ ਕਰ ਦਿੱਤਾ। ਤੇ ਜੂਠੇ ਫੁੱਲ ਆਪਾਂ ਕਿੱਥੇ ਲਿਆਂਦੇ? ਬਾਬੇ ਦੇ ਘਰ ਲਿਆਂਦੇ। ਕਿਹੜੇ ਜੀ? ਤੇ ਜਦੋਂ ਸਾਡੇ ਬੱਚੇ ਉਹ ਜੂਠਾ ਟੌਫੀ ਨਹੀਂ ਲੈਂਦੇ, ਕੁਲਫੀ ਨਹੀਂ ਲੈਣੀ ਅਸੀਂ, ਉਦੋਂ ਸਾਨੂੰ ਯਾਦ ਆਉਂਦਾ ਨਾ ਵੀ ਨਹੀਂ, ਇਹਨੂੰ ਸੁੱਚਾ ਲੈ ਕੇ ਦਿਓ ਵੀ, ਕਿਉਂਕਿ ਉਹ ਰੋਂਦਾ ਹੋਏਗਾ। ਉਦੋਂ ਆਪਾਂ ਇਹ ਸੋਚ ਲੈਂਦੇ ਹਾਂ, ਪਰ ਇੱਧਰਲੇ ਪਾਸੇ ਧਿਆਨ ਹੀ ਨਹੀਂ ਜਾਂਦਾ। ਧਿਆਨ ਜਾਣਾ ਵੀ ਕਿਉਂ ਹੈ ਜੀ? ਕੀ ਗੱਲ ਹੈ, ਫੁੱਲ ਚਾੜ੍ਹ ਕੇ ਬੜਾ ਵਧੀਆ ਕੰਮ ਸਰ ਜਾਂਦਾ। ਐਵੇਂ ਆਪਾਂ ਕਾਹਨੂੰ ਸ਼ਬਦ ਪੜ੍ਹਨਾ ਹੈ ਵੀ ਸਤਿਗੁਰ ਆਗੈ, ਅੱਗੇ ਕੀ ਜੀ? ਸੀਸ ਭੇਂਟ। ਭਲਾ ਆਹ ਸ਼ਬਦ ਫੁੱਲ, ਕਿਉਂਕਿ ਜਦੋਂ ਫੁੱਲ ਭੇਂਟ ਕਰਕੇ ਕੰਮ ਹੱਲ ਹੋ ਗਿਆ, ਅਸੀਂ ਗੁਰੂ ਸਾਹਿਬ ਦੇ ਸਿੱਖ ਅਖਵਾਏ, ਮਹੀਨੇ ਦੀ ਮਹੀਨੇ ਬਿੱਲ ਵੀ ਦੇ ਆਂਦਾ ਫੁੱਲਾਂ ਵਾਲੇ ਨੂੰ, ਮਹੀਨੇ ਦੀ ਮਹੀਨੇ ਸੰਗਰਾਂਦ ਨੂੰ ਜਾ ਕੇ ਸਰੋਪਾ ਵੀ ਮਿਲ ਗਿਆ ਫੁੱਲ ਚਾੜ੍ਹ ਕੇ। ਭਲਾ ਸੀਸ ਭੇਂਟ ਕਰਨ ਦੀ ਕੀ ਲੋੜ ਹੈ? ਜਦੋਂ ਫੁੱਲ ਭੇਂਟ ਕਰਨ ਵਾਲੇ ਮਸਲਾ ਹੱਲ ਹੋ ਗਿਆ, ਫਿਰ ਸੀਸ ਭੇਂਟ ਕਿਉਂ ਕਰਨਾ? ਅਸੀਂ ਫੁੱਲ ਭੇਂਟ ਕਰਦੇ ਹਾਂ, ਪਰ ਗੁਰੂ ਕੀ ਕਹਿੰਦਾ ਹੈ? ਫਿਰ ਬੋਲੋ ਸਤਿਗੁਰ। ਇੱਕੋ ਭੈਣ ਜੀ ਉਹਨਾਂ ਦੀ ਆਵਾਜ਼ ਆਈ ਹੈ, ਠੰਡੇ ਨਹੀਂ ਹੋਣਾ, ਤਕੜੇ ਹੋ ਕੇ ਬੈਠਣਾ ਹੈ। ਫਿਰ ਬੋਲੋ ਸਤਿਗੁਰ ਆਗੈ, ਸਤਿਗੁਰੂ ਦੇ ਅੱਗੇ। ਇਹਦਾ ਮਤਲਬ ਸਤਿਗੁਰੂ ਦੇ ਅੱਗੇ। ਇੱਕ ਬੇਨਤੀ ਹੋਰ ਕਰਦੇ ਹਾਂ ਵਿੱਚੋਂ, ਸਤਿਗੁਰ ਦਾ ਮਤਲਬ ਕੋਈ ਸਰੀਰ ਨਹੀਂ ਹੈਗਾ। ਸਤਿਗੁਰ ਦਾ ਮਤਲਬ ਗੁਰੂ ਦੀ Bani. ਸਤਿਗੁਰ ਦਾ ਮਤਲਬ ਗੁਰੂ ਦੀ Bani. ਥੋੜ੍ਹਾ ਜਿਹਾ ਵਿੱਚੋਂ ਨਾ ਇਹ ਵੀ ਆਪਾਂ ਗੱਲ ਸਮਝ ਲਈਏ। ਬੋਲੋ ਸਤਿਗੁਰ ਬਚਨ। ਬਚਨ ਕੀ ਹੈ ਜੀ? ਸਤਿਗੁਰ। It means Satgur is ਬਚਨ, ਬਚਨ is ਸਤਿਗੁਰ। ਠੀਕ ਹੈ ਜੀ। ਫਿਰ ਬੋਲੋ ਸਤਿਗੁਰ ਬਚਨ, ਬਚਨ ਹੈ ਸਤਿਗੁਰ। ਸਤਿਗੁਰੂ ਹੀ ਬਚਨ ਆ, ਬਚਨ ਹੀ ਸਤਿਗੁਰ। ਇਹਦਾ ਮਤਲਬ ਸਤਿਗੁਰੂ ਕੌਣ ਹੈ? ਗੁਰੂ ਗ੍ਰੰਥ ਸਾਹਿਬ ਜੀ ਦੀ Bani. ਫਿਰ ਬੋਲੋ ਸਤਿਗੁਰ ਆਗੈ ਸੀਸ ਭੇਂਟ ਦੇਹੋ। ਆਪਣੇ ਗੁਰੂ ਅੱਗੇ ਕੀ ਭੇਂਟ ਕਰਨਾ ਜੀ? ਫੁੱਲ ਨਹੀਂ ਭੇਂਟ ਕਰਕੇ ਕੰਮ ਚੱਲਣਾ। ਫੁੱਲ ਬੜੇ ਭੇਂਟ ਕਰ ਲਏ ਆਪਾਂ, ਡਾਲਰ ਵੀ ਭੇਂਟ ਕੀਤੇ, ਯੂਰੋ ਵੀ ਭੇਂਟ ਕੀਤੇ, ਸਾਰੀ ਕਰੰਸੀ ਆਪਾਂ ਦੇਸ਼ਾਂ 'ਚ ਜਾ ਜਾ ਕੇ ਭੇਂਟ ਕਰਕੇ ਆਏ, ਪਰ ਕਮਾਲ ਦੀ ਗੱਲ ਇਹ ਆ ਵੀ ਅਜੇ ਤੱਕ ਸੀਸ ਨਹੀਂ ਭੇਂਟ ਕੀਤਾ, ਸੀਸ ਨਹੀਂ ਭੇਂਟ ਕੀਤਾ। ਰੁਮਾਲੇ ਵੀ ਭੇਂਟ ਕੀਤੇ, ਬਹੁਤ ਕੁਝ ਭੇਂਟ ਕੀਤਾ ਨਾ ਆਪਾਂ, ਬੜਾ ਕੁਝ, ਗੁਲਦਸਤੇ, ਸਾਰਾ ਕੁਝ ਭੇਂਟ ਕਰ ਲਿਆ, ਪਰ ਕਮਾਲ ਦੀ ਗੱਲ ਇਹ ਹੈ ਬਈ ਆਪਾਂ ਅਜੇ ਤੱਕ ਸੀਸ ਨਾ ਭੇਂਟ ਕੀਤਾ। ਸੀਸ ਭੇਂਟ ਕਰਨਾ ਜ਼ਿਆਦਾ ਜ਼ਰੂਰੀ ਸੀਗਾ। ਕੀ ਕਰਨਾ ਸੀਗਾ ਜੀ? ਸੀਸ ਭੇਂਟ ਕਰਨਾ ਜ਼ਿਆਦਾ ਜ਼ਰੂਰੀ ਸੀਗਾ। ਆਪਾਂ ਫੁੱਲਾਂ ਨਾਲ ਹੀ ਸੋਚਿਆ ਕੰਮ ਚੱਲ ਜਾਏਗਾ। ਨਹੀਂ, ਸਤਿਗੁਰੂ ਕਹਿੰਦੇ ਵੀ ਭਾਈ ਫੁੱਲਾਂ ਨਾਲ ਨਹੀਂ ਇੱਕ ਮਸਲਾ ਹੱਲ ਹੋਣ ਵਾਲਾ। ਕੀ ਹੈ ਜੀ? ਫੁੱਲਾਂ ਨਾਲ ਮਸਲਾ ਹੱਲ ਨਹੀਂ ਹੋਣਾ। ਸਤਿਗੁਰਾਂ ਨੇ ਫਿਰ Bani 'ਚ ਇੱਕ ਜਗ੍ਹਾ ਹੋਰ ਕਮਾਲ ਕੀਤੀ। ਕਹਿੰਦੇ ਫੂਲ ਭੰਵਰ ਜਲ ਮੀਨ ਵਿਗਾਰਿਓ। ਸੋਚਿਆ ਸੀਗਾ ਵੀ ਜਲ ਦੇ ਨਾਲ ਹੀ ਕੰਮ ਮਸਲਾ ਹੱਲ ਹੋ ਜਾਏਗਾ। ਜਿਹੜਾ ਜਲ ਹੈ ਨਾ, ਇਹਦੇ ਨਾਲ ਕੀ ਹੋ ਜਾਏਗਾ ਜੀ? ਇਹਦੇ ਨਾਲ ਮਸਲਾ ਹੱਲ ਹੋ ਜਾਏਗਾ। ਪਰ ਮਹਾਰਾਜ ਕਹਿੰਦੇ ਵੀ ਜਿਹੜਾ ਜਲ ਹੈ, ਜਲ ਵੀ ਝੂਠਾ ਆ। ਜਲ ਕੀ ਹੈ ਜੀ? ਕਿਉਂ? ਕਿਉਂਕਿ ਜਲ ਦੇ ਵਿੱਚ ਮੱਛੀਆਂ ਰਹਿੰਦੀਆਂ ਆ। ਉਹ ਆਪਣੀ ਸਾਰਾ ਫਿਜ਼ੀਕਲੀ ਜੋ ਵੀ ਉਹਨਾਂ ਦਾ ਕੰਮ ਕਾਜ ਹੈ, ਸਾਰਾ ਕੁਝ ਉੱਥੇ ਹੀ ਕੰਮ ਹੁੰਦਾ ਜੀ। ਤੇ ਇਸ ਕਰਕੇ ਪਾਣੀ ਕੀ ਹੈ? ਜੂਠਾ ਹੋ ਗਿਆ। ਪਾਣੀ ਕੀ ਹੋ ਗਿਆ ਜੀ? ਜੂਠਾ ਹੋ ਗਿਆ। ਫੂਲ ਭੰਵਰ ਜਲ ਮੀਨ ਵਿਗਾਰਿਓ। ਭਗਤ ਰਵਿਦਾਸ ਸਾਹਿਬ ਜੀ ਆਖਣ ਲੱਗੇ, ਮਾਈ ਗੋਬਿੰਦ ਪੂਜਾ ਕਹਾਂ ਲੈ ਚੜ੍ਹਾਵੋ। ਮੇਰੀਏ ਮਾਏ, ਮੈਂ ਆਪਣੇ ਰੱਬ ਦੀ ਪੂਜਾ ਕਿਵੇਂ ਕਰਾਂ? ਇੱਕ ਸਵਾਲ ਖੜ੍ਹਾ ਹੋ ਗਿਆ। ਅਵਰ ਨਾ ਫੂਲ, ਮੇਰੇ ਕੋਲ ਹੋਰ ਕੋਈ ਫੁੱਲ ਨਹੀਂ ਹੈਗੇ, ਕਿਉਂਕਿ ਦੁਨੀਆ ਉੱਤੇ ਜਿੰਨੇ ਫੁੱਲ ਨੇ, ਸਾਰੇ ਦੇ ਸਾਰੇ ਕੀ ਨੇ ਜੀ? ਜੂਠੇ ਹੋ ਚੁੱਕੇ ਨੇ। ਅਵਰ ਨਾ ਫੂਲ ਅਨੂਪ ਨਾ ਪਾਵੋ, ਵੀ ਹੋਰ ਕੋਈ, ਇਹਦਾ ਮਤਲਬ ਉਹ ਅਨੂਪ ਜਿਹੜਾ ਉਪਮਾ ਤੋਂ ਰਹਿਤ ਵਾਹਿਗੁਰੂ ਰੱਬ ਜੀ ਨੇ, ਫਿਰ ਮੈਂ ਉਹਦੀ ਪ੍ਰਾਪਤੀ ਕਿਵੇਂ ਕਰਾਂਗੀ? ਅਵਰ ਨਾ ਫੂਲ ਅਨੂਪ ਨਾ ਪਾਵੋ। ਸੋਚਿਆ ਚੰਦਨ ਲੈ ਚੱਲਦੇ ਆਂ।
ਫੁੱਲ ਵੀ ਜੂਠੇ, ਪਾਣੀ ਵੀ ਜੂਠਾ। ਸੋਚਿਆ ਸੀਗਾ ਵੀ ਚੰਦਨ ਆਪਾਂ ਨਾਲ ਲੈ ਜਾਈਏ, ਕਿਉਂਕਿ ਮੰਨਿਆ ਜਾਂਦਾ ਹੈ ਵੀ ਜਿਹੜਾ ਚੰਦਨ ਹੈ ਇਹ ਵੀ ਬੜਾ ਪਵਿੱਤਰ ਆ। ਪਰ ਕਹਿੰਦੇ ਚੰਦਨ ਵੀ ਜੂਠਾ ਸੀਗਾ। ਦੇਖੋ ਭਗਤ ਸਾਹਿਬ ਦੀ ਸੋਚਣੀ ਕਿਹੋ ਜਿਹੀ ਹੈ, ਭਗਤ ਸਾਹਿਬ ਦੀ ਖੋਜ ਦੇਖੋ, ਉਹਨਾਂ ਦੀ ਆਈਡੀਓਲੋਜੀ ਦੇਖੋ। ਉਹ ਮੱਖੀ ਤੇ ਮੱਖੀ ਮਾਰਨ ਵਾਲੇ ਨਹੀਂ ਹੈਗੇ। ਮਾਫ ਕਰਿਆ ਜੇ ਵੀ ਜਿੱਧਰ ਨੂੰ ਦੁਨੀਆ ਤੁਰ ਗਈ ਉਧਰ ਨੂੰ ਤੁਰ ਗਏ। ਜਿਵੇਂ ਬਾਬਾ ਕਬੀਰ ਸਾਹਿਬ ਨੇ ਕਿਹਾ ਨਾ, ਜਿਹ ਮਾਰਗ ਪੰਡਿਤ ਗਏ, ਜਿਹੜੇ ਪਾਸੇ ਨੂੰ ਪੰਡਤ ਜੀ ਗਏ ਸਨ, ਪਾਛੈ ਪਰੀ ਬਹੀਰ, ਲੋਕਾਂ ਨੇ ਉਸ ਪਾਸੇ ਨੂੰ ਬਹੀਰਾਂ ਘੱਤ ਲਈਆਂ। ਕਹਿਣ ਲੱਗੇ ਇੱਕ ਅਵਕਟ ਘਾਟੀ ਰਾਮ ਕੀ ਤਿਹ ਚੜ੍ਹ ਰਹਿਓ ਕਬੀਰ। ਕਬੀਰ ਜੀ ਕਹਿੰਦੇ ਮੈਂ ਤੇ ਉਸ ਪਾਸੇ ਨੂੰ ਤੁਰਿਆ ਜਿਹੜੀ ਬੜੀ ਅਵਕਟ ਘਾਟੀ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਗੁਰਬਾਣੀ। ਸਤਿਗੁਰੂ ਕੀ ਕਹਿ ਰਹੇ ਨੇ? ਕਹਿਣ ਲੱਗੇ ਵੀ ਸੋਚਿਆ ਚੰਦਨ ਲੈ ਚੱਲਦੇ ਆਂ, ਪਰ ਚੰਦਨ ਵੀ ਜੂਠਾ ਸੀਗਾ। ਉਹਨਾਂ ਆਖਿਆ Bani ਦੇ ਅੰਦਰ ਬਈ ਮੈਲਾ ਗਰ ਬੇਰੇ ਹੈ ਭਿਅੰਗਾ, ਜਿਹੜਾ ਚੰਦਨ ਹੈ ਉਹਦੇ ਆਲੇ ਦੁਆਲੇ ਜਿਹੜੇ ਸੱਪ ਨੇ ਉਹ ਲਪੇਟੇ ਮਾਰ ਕੇ ਬੈਠੇ ਹੋਏ ਨੇ। ਇਸ ਕਰਕੇ ਚੰਦਨ ਵੀ ਕੀ ਹੋ ਗਿਆ ਜੀ? ਜੂਠਾ ਹੋ ਗਿਆ। ਮੈਲਾ ਗਰ ਬੇਰੇ ਹੈ ਭਿਅੰਗਾ, ਇਹ ਤਾਂ ਕਹਿੰਦੇ ਉਹ ਗੱਲ ਬਣੀ ਬਿਖ Amrit ਬਸੈ ਇੱਕ ਸੰਗਾ, ਮਾਨੋ ਜਿਹੜਾ Amrit ਤੇ ਜ਼ਹਿਰ ਦੋਨੋਂ ਇਕੱਠੇ ਹੋ ਕੇ ਬੈਠੇ ਹੋਏ ਨੇ। ਕਿਉਂਕਿ ਚੰਦਨ ਨੂੰ ਠੰਡਕਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਤੇ ਦੂਜੇ ਪਾਸੇ ਜਿਹੜਾ ਸੱਪ ਆ ਉਹ ਜ਼ਹਿਰ ਦਾ ਪ੍ਰਤੀਕ ਹੈ, ਉਹ ਲੋਭ ਦਾ ਪ੍ਰਤੀਕ ਹੈ। ਬਿਖ Amrit ਬਸੈ ਇੱਕ ਸੰਗਾ। ਕਹਿੰਦੇ ਧੂਪ ਦੀਪ ਨਹੀਂ ਬੇਦੈ ਬਾਸਾ। ਧੂਪ ਜਿੰਨੀਆਂ ਵੀ ਹੋਰ ਤਰ੍ਹਾਂ ਦੇ ਜਿਹੜੇ ਪੁਰਾਣੇ ਸਮੇਂ ਵਿੱਚ ਇਹ ਸਾਰੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਸੀਗੀਆਂ, ਧੂਪ ਵਰਤਿਆ ਜਾਂਦਾ ਸੀਗਾ। ਧੂਪ ਜਿਹੜਾ ਨਾ ਉਸ ਵੇਲੇ ਵਰਤਿਆ ਜਾਂਦਾ ਸੀਗਾ ਬਈ ਜਿਹੜਾ ਆਲੇ ਦੁਆਲੇ ਦਾ ਵਾਤਾਵਰਣ ਆ ਉਹ ਵਧੀਆ ਹੋ ਸਕੇ, ਕਿਸੇ ਤਰ੍ਹਾਂ ਦਾ ਉੱਥੇ ਮਨੁੱਖ ਨੂੰ ਹਿਰਾਸਮੈਂਟ ਨਾ ਖੜੀ ਹੋਵੇ, ਸੁਗੰਧੀ ਦੇ ਵਿੱਚ ਕਿਸੇ ਤਰ੍ਹਾਂ ਦੀ ਹਿਰਾਸਮੈਂਟ ਨਾ ਪੈਦਾ ਹੋ ਸਕੇ। ਇਸ ਵਾਸਤੇ ਕੀ ਕੀਤਾ ਗਿਆ? ਇਹਨਾਂ ਚੀਜ਼ਾਂ ਨੂੰ ਵਰਤਿਆ ਗਿਆ। ਪਰ ਅੱਜ ਦੇਖੋ, ਅੱਜ ਤੇ ਨਹੀਂ ਨਾ, ਅੱਜ ਦੇਖੋ ਜ਼ਮਾਨਾ ਕਿੱਥੇ ਚਲਾ ਗਿਆ। ਅੱਜ ਅਸੀਂ ਰੂਮ ਫਰੈਸ਼ਨਰ ਯੂਜ਼ ਕਰਦੇ, ਮੈਂ ਹੁਣੇ ਬੇਨਤੀ ਕੀਤੀ ਜੇ ਰੂਮ ਨੂੰ ਫਰੈਸ਼ ਕਰਨ ਦੇ ਵਾਸਤੇ। ਪਰ ਅੱਜ ਵੀ ਜਦੋਂ ਤੁਸੀਂ ਕਈ ਡੇਰਿਆਂ ਵਿੱਚ ਜਾਓ, ਉੱਥੇ ਨਾ ਬਾਹਰ ਬੜਾ ਸਾਰਾ ਬੋਰਡ ਲੱਗਾ ਹੁੰਦਾ ਆ, ਧੂਫ ਇੰਨਾ ਲਿਓ, ਬੱਤੀਆਂ ਇੰਨੀਆਂ ਲਿਓ, ਦੇਸੀ ਘਿਓ ਇੰਨਾ ਲਿਓ। ਕਿਉਂ? ਉਹਦੀ ਕੋਈ ਜ਼ਰੂਰਤ ਹੈ? ਪਰ ਕੋਈ ਜ਼ਰੂਰਤ ਨਹੀਂ। ਉਹਨੂੰ ਜੋੜ ਦਿੱਤਾ ਇਹਦੇ ਨਾਲ ਵੀ ਤੁਹਾਨੂੰ ਇਹ ਕੀ ਕਰਨਾ ਪਏਗਾ ਜੀ। ਹਾਲਾਂਕਿ ਤੁਸੀਂ ਸਿੱਖ ਰਹਿਤ ਮਰਿਆਦਾ ਨੂੰ ਪੜ੍ਹੋ, ਉਹਦੇ ਵਿੱਚ ਲਿਖਿਆ ਹੋਇਆ ਹੈ ਵੀ ਗੁਰੂ ਦੀ ਹਜ਼ੂਰੀ ਵਿੱਚ ਇਹੋ ਜਿਹੀਆਂ ਚੀਜ਼ਾਂ ਬਿਲਕੁਲ ਨਹੀਂ ਵਰਤੀਆਂ ਜਾਣਗੀਆਂ। ਸਿੱਖ ਰਹਿਤ ਮਰਿਆਦਾ 'ਚ ਲਿਖਿਆ ਗਿਆ ਹੈ। Delhi ਕਮੇਟੀ ਵਾਲੀ ਵੀ ਔਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ, ਦੋਹਾਂ ਨੂੰ ਪੜ੍ਹ ਲਓ, ਦੋਹਾਂ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ। ਕਹਿਣ ਲੱਗੇ ਧੂਪ ਦੀਪ ਨਹੀਂ ਬੇਦੈ ਬਾਸਾ, ਕੈਸੇ ਪੂਜ ਕਰੈ ਤੇਰੀ ਦਾਸਾ। ਮੇਰੇ ਮਾਲਕ ਜੀਓ, ਤੁਹਾਡੀ ਪੂਜਾ ਕਿਵੇਂ ਕਰੀਏ? ਫਿਰ ਕੀ ਕੀਤਾ ਜਾਏ? ਜੇਕਰ ਮਟੀਰੀਅਲ ਸਹੀ ਨਹੀਂ ਹੈਗਾ ਤਾਂ ਫਿਰ ਇੱਕ ਹੱਲ ਲੱਭਿਆ ਹੋਵੇ, ਮਟੀਰੀਅਲ ਬਦਲ ਦਿਓ। ਕੀ ਕਰ ਦਿਓ ਜੀ? ਮਟੀਰੀਅਲ ਚੇਂਜ ਕਰੋ, ਕਿਉਂਕਿ ਇਹਦੇ ਨਾਲ ਮਸਲਾ ਹੱਲ ਨਹੀਂ ਹੁੰਦਾ। ਭਗਤ ਸਾਹਿਬ ਕਹਿੰਦੇ ਵੀ ਮਟੀਰੀਅਲ ਬਦਲ ਦਿਓ। ਕੀ ਕਰ ਦਿਓ ਜੀ?
ਮਟੀਰੀਅਲ ਬਦਲ ਦਿਓ। ਕਿਉਂਕਿ ਇਹ ਜਿਹੜਾ ਮਟੀਰੀਅਲ ਆਪਾਂ ਇਕੱਠਾ ਕੀਤਾ, ਫੁੱਲ ਇਕੱਠੇ ਕੀਤੇ, ਹੋਰ ਆਲੇ ਦੁਆਲਿਓਂ ਪਾਣੀ ਲੈ ਲਓ, ਦੁੱਧ ਲੈ ਲਓ, ਫੁੱਲਾਂ ਨੂੰ ਲੈ ਲਓ, ਇਹ ਸਾਰਾ ਮਟੀਰੀਅਲ ਕੀ ਸੀਗਾ ਜੀ? ਜੂਠਾ ਸੀਗਾ। ਕਹਿੰਦੇ ਇੱਕ ਕੰਮ ਕਰਦੇ ਆਂ, ਆਪਾਂ ਮਟੀਰੀਅਲ ਬਦਲ ਦਿੰਨੇ ਆਂ। ਫਿਰ ਕਿਹੜਾ ਮਟੀਰੀਅਲ ਅਰਪਣ ਕੀਤਾ ਜੀ ਗੁਰੂ ਅੱਗੇ? ਫਿਰ ਬੋਲੋ, ਤਨ ਮਨ ਅਰਪਉ। ਮੈਂ ਆਪਣਾ ਤਨ ਤੇ ਮਨ ਗੁਰੂ ਅੱਗੇ ਅਰਪਣ ਕਰਦਾ ਆਂ। ਆਪਣਾ ਕੀ ਕਰਦਾ ਜੀ ਮੈਂ? ਤਨ ਤੇ ਮਨ। ਤਨ ਦਾ ਮਤਲਬ ਇਹ ਸਰੀਰ ਕੇਵਲ ਗੁਰੂ ਦੇ ਕੰਮਾਂ ਵਾਸਤੇ ਵਰਤਿਆ ਜਾਏਗਾ। ਕਾਹਦੇ ਕੰਮਾਂ ਵਾਸਤੇ ਜੀ? ਗੁਰੂ ਦੇ ਕੰਮਾਂ ਵਾਸਤੇ। ਗੁਰੂ ਦੇ ਘਰ ਚ ਆਏਗਾ, ਇੱਥੇ ਆ ਕੇ ਇਹ ਬਾਲਟੀ ਚੁੱਕ ਕੇ ਸੇਵਾ ਕਰੇਗਾ, ਝਾੜੂ ਚੁੱਕ ਕੇ ਸੇਵਾ ਕਰੇਗਾ, ਇੱਥੇ ਆ ਕੇ ਇਸ ਸਰੀਰ ਦੇ ਨਾਲ ਇਹ ਹੋਰ ਬੇਅੰਤ ਕਾਰਜਾਂ ਨੂੰ ਸਫਲ ਕਰੇਗਾ। ਹੁਣ ਇਸ ਸਰੀਰ ਦੇ ਨਾਲ ਇਹ ਕਦੀ ਗਲਤ ਪਾਸੇ ਨਹੀਂ ਜਾਏਗਾ। ਮਨ ਦਾ ਮਤਲਬ ਸਾਡੀ ਆਈਡੀਓਲੋਜੀ, ਜਿਹੜੀ ਸਾਡੀ ਵਿਚਾਰਧਾਰਾ ਆ, ਇਹ ਕਾਹਦੇ ਵਾਸਤੇ ਹੈ? ਇਹ ਗੁਰੂ ਅੱਗੇ ਅਰਪਣ ਕਰਤੀ। ਜਿਹੜਾ ਆਪਾ ਭਾਵ ਸੀਗਾ ਨਾ, ਸਾਡੀ ਜਿਹੜੀ ਮੱਤ ਸੀ, ਮਨ ਮਰਜ਼ੀ, ਉਹਨੂੰ ਗੁਰੂ ਅੱਗੇ ਅਰਪਣ ਕਰਤਾ, ਖਤਮ ਕਰ ਦਿੱਤਾ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਗੁਰੂ ਦੇ ਕੋਲ ਆ ਕੇ ਇਸ ਗੱਲ ਦਾ ਨਿਰਣਾ ਲੈ ਲਿਆ, ਗੁਰੂ ਨਾਲ ਆ ਕੇ ਪ੍ਰੋਮਿਸ ਕੀਤਾ ਵੀ ਸਤਿਗੁਰੂ ਜੀ, ਅੱਜ ਤੋਂ ਬਾਅਦ ਅਸੀਂ ਆਪਣੀ ਮੱਤ ਛੱਡੀ, ਅੱਜ ਤੋਂ ਬਾਅਦ ਜੋ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਿਣਗੇ, ਅੱਜ ਤੋਂ ਬਾਅਦ ਆਪਾਂ ਉਹ ਗੱਲ ਮੰਨਿਆ ਕਰਨੀ। ਇਹ ਕੀ ਸੀਗਾ ਜੀ? ਤਨ ਮਨ ਅਰਪਉ। ਫਿਰ ਬੋਲੋ, ਤਨ ਮਨ ਅਰਪਉ। ਆਪ ਸੰਗਤ ਦੀ ਆਵਾਜ਼ ਘੱਟ ਆ ਰਹੀ ਹੈ, ਬਸ ਲਾਸਟ ਪੰਕਤੀਆਂ ਜੀ। ਫਿਰ ਬੋਲੋ, ਤਨ ਮਨ ਅਰਪਉ, ਪੂਜ ਚਰਾਵਉ। ਕਹਿੰਦੇ ਇਸ ਢੰਗ ਨਾਲ ਮੈਂ ਪੂਜਾ ਕਰਦਾ ਆਂ, ਮੈਂ ਫੁੱਲਾਂ ਨਾਲ ਨਹੀਂ ਪੂਜਾ ਕਰਦਾ। ਮੈਂ ਕੀ ਹੈ ਜੀ, ਫੁੱਲਾਂ ਨਾਲ ਪੂਜਾ ਨਹੀਂ ਕਰਿਆ ਕਰਦਾ, ਨਾ ਮੈਂ ਪਾਣੀ ਨਾਲ ਪੂਜਦਾ ਆਂ, ਨਾ ਮੈਂ ਦੁੱਧ ਨਾਲ ਪੂਜਾ ਕਰਦਾ ਆਂ। ਮੈਂ ਕਾਹਦੇ ਨਾਲ ਪੂਜਾ ਕਰਦਾ ਆਂ? ਤਨ ਤੇ ਮਨ ਨਾਲ। ਫਿਰ ਬੋਲੋ, ਤਨ ਮਨ ਅਰਪਉ, ਪੂਜ ਚਰਾਵਉ, ਗੁਰ ਪ੍ਰਸਾਦ ਨਿਰੰਜਨ ਪਾਵਉ। ਕਹਿੰਦੇ ਉਹ ਵਾਹਿਗੁਰੂ ਦੀ ਕਿਰਪਾ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮੈਂ ਪ੍ਰਾਪਤ ਕਰ ਲੈਨਾ ਆਂ। ਕਦੋਂ? ਜਦੋਂ ਮੈਂ ਆਪਣੇ ਤਨ ਤੇ ਮਨ ਨੂੰ ਅਰਪਣ ਕਰ ਦਿੰਨਾ ਆਂ। ਅਸਲ ਵਿੱਚ ਅਕਾਲੀ ਦੀ ਡੈਫੀਨੇਸ਼ਨ ਇਹ ਹੈ, ਜਿਹੜਾ ਆਪਣੇ ਵਿਚਕਾਰ ਕਿਸੇ ਦੂਜੇ ਨੂੰ, ਕਿਸੇ ਤੀਜੇ ਨੂੰ ਨਹੀਂ ਆਣ ਦਿੰਦਾ, ਜਿਹੜਾ ਖੁਦ ਆਪਣੇ ਆਪ ਨੂੰ ਰੱਬ ਦੇ ਅੱਗੇ ਅਰਪਣ ਕਰ ਦਿੰਦਾ ਆ, ਜਿਹਦੇ ਜੀਵਨ ਦੇ ਵਿੱਚ ਸਿਵਾਏ ਗੁਰੂ ਗ੍ਰੰਥ ਸਾਹਿਬ ਜੀ ਤੋਂ ਕਿਸੇ ਦੂਜੇ ਮਤ ਦਾ ਕੋਈ ਅੰਸ਼ ਨਹੀਂ ਰਹਿ ਜਾਂਦਾ, ਉਹ ਕੀ ਹੈ ਜੀ? ਉਹ ਅਕਾਲੀ ਹੈ। ਉਹ ਚਾਹੇ ਵੀਰ ਹੋਵੇ ਤੇ ਚਾਹੇ ਉਹ ਭੈਣ ਹੋਵੇ, ਉਸ ਨੂੰ ਅਕਾਲੀ ਕਿਹਾ ਜਾਂਦਾ ਹੈ। ਮਾਫ ਕਰਿਆ ਜੇ, ਉਹ ਅਕਾਲੀ ਨਹੀਂ ਹੈ ਜਿਹੜੇ ਆਪਣੇ ਆਫਿਸ ਦੇ ਆਰਗੇਨਾਈਜ਼ ਕਰਨ ਦੇ ਵੇਲੇ ਕਾਹਦਾ ਪਾਠ ਕਰਦੇ ਨੇ? ਰਮਾਇਣ ਦਾ ਪਾਠ। ਕਾਹਦਾ ਪਾਠ ਜੀ? ਉਹ ਅਕਾਲੀ ਦੀ ਨਿਸ਼ਾਨੀ ਨਹੀਂ ਹੈ, ਉਹ ਬਿਲਕੁਲ ਨਹੀਂ ਅਕਾਲੀ ਦੀ ਨਿਸ਼ਾਨੀ। ਮੈਂ ਕੋਈ ਇੱਥੇ ਕਿਸੇ ਦੇ ਵਿਰੋਧ ਵਿੱਚ ਨਹੀਂ ਹਾਂ, ਮੇਰਾ ਮਸਲਾ ਵੀ ਪਛਾਣੋ, ਅਸਲ 'ਚ ਕੀ ਮਸਲਾ ਕੀ ਹੈ, ਵਿਚਾਰ ਕੀ ਹੈ, ਸਮਝਿਆ ਕੀ ਜਾ।